ਮੇਰੇ ਭਰਾ ਪਿੰਡਾਂ ਚੋਂ ਪੰਚ, ਸਰਪੰਚ, ਸ਼ਹਿਰ ਦੇ ਕੌਂਸਲਰ ਸਾਹਿਬਾਨ, ਸਾਰੇ ਹੀ ਕਾਂਗਰਸ ਨੂੰ ਪਿਆਰ ਕਰਨ ਵਾਲੇ ਆਏ ਆ। ਸਾਰਿਆਂ ਨੂੰ ਪਹਿਲਾਂ ਮੈਂ ਗੁਰੂ ਮਹਾਰਾਜ ਜੀ ਦੀ ਫਤਿਹ ਬੁਲਾਉਣਾ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬੈਨਰ ਥੋੜਾ ਜਿਹਾ ਉੱਚਾ ਚੱਕ ਲਿਓ ਜੀ। ਅੱਜ ਜਿਹੜਾ ਸਾਡਾ ਮੇਨ ਮਕਸਦ ਇੱਥੇ ਆ, ਇਸ ਕਰਕੇ ਇਕੱਠੇ ਹੋਏ ਆ ਕਿ ਜਿਹੜੇ ਸੰਵਿਧਾਨ ਨੇ ਸਾਨੂੰ ਹੱਕ ਲੈ ਕੇ ਦਿੱਤਾ, ਬਰਾਬਰਤਾ ਲੈ ਕੇ ਦਿੱਤੀ, ਉਹਦੇ ਜਿਹੜੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ, ਜਿਹਨੂੰ ਪਾਰਲੀਮੈਂਟ ਦੇ ਵਿੱਚ ਜਿਹੜਾ ਮੋਦੀ ਦਾ ਵਜ਼ੀਰ, ਮੈਂ ਥੋੜਾ ਜਿਹਾ ਗਲਤ ਕਹਿਣ ਲੱਗਿਆ ਸੀ, ਫੇਰ ਵੀ ਜ਼ਬਾਨ ਤੇ ਕੰਟਰੋਲ ਕਰਨ ਲੱਗਿਆ ਆਪਦੀ ਤੇ, ਮੋਦੀ ਦਾ ਜਿਹੜਾ ਵਜ਼ੀਰ ਅਮਿਤ ਸ਼ਾਹ, ਉਹਨੇ ਸਾਡੇ ਰਹਿਬਰ ਵਾਸਤੇ ਜਿਹੜੀ ਭੱਦੀ ਸ਼ਬਦਾਵਲੀ ਬੋਲੀ ਸੀ, ਉਹਦੇ ਖਿਲਾਫ ਪਹਿਲਾਂ ਆਪਾਂ ਸਾਰਿਆਂ ਨੇ ਮੁਜ਼ਾਹਰੇ ਕੀਤੇ, ਰੋਸ ਮਾਰਚ ਕੀਤੇ, ਉਹਦੇ ਪੁਤਲੇ ਫੂਕੇ, ਧਰਨੇ ਲਾਏ ਤੇ ਅੱਜ ਅਸੀਂ ਫੇਰ ਹਲਕਾ ਜਗਰਾਉਂ ਦੇ ਵਿੱਚ ਜਿਹੜਾ ਸਾਨੂੰ ਕਾਂਗਰਸ ਪਾਰਟੀ ਹਾਈ ਕਮਾਂਡ ਵੱਲੋਂ ਜਿਹੜਾ ਪ੍ਰੋਗਰਾਮ ਦਿੱਤਾ ਗਿਆ, ਬਾਬਾ ਸਾਹਿਬ ਦੇ ਅਪਮਾਨ ਕਰਨ ਵਾਲੇ ਮਾਫੀ ਮੰਗੋ, ਭਾਜਪਾ ਸਰਕਾਰ ਨੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੋਇਆ, ਉਹਦੇ ਆਪਾਂ ਉਹਦੇ ਖਿਲਾਫ ਵੀ ਨਾਅਰੇ ਲਾਏ ਆ, ਲਾਉਣੇ ਵੀ ਆ। ਬਾਪੂ ਜੀ ਮਹਾਤਮਾ ਗਾਂਧੀ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ। ਸੰਵਿਧਾਨ ਨੂੰ ਬਚਾਉਣ ਦੀ ਖਾਤਰ ਆਪਾਂ ਰੋਸ ਪ੍ਰਦਰਸ਼ਨ ਕਰ ਰਹੇ ਆ, ਰੋਸ ਮਾਰਚ ਕਰ ਰਹੇ ਆ, ਕਿਉਂਕਿ ਜੇ ਅੱਜ ਜੱਗਾ ਹਿੱਸੋਵਾਲ ਹਲਕਾ ਜਗਰਾਉਂ ਦੇ ਵਿੱਚ ਆਇਆ, ਉਹ ਵੀ ਪਹਿਲਾਂ ਜਿਹੜਾ ਐਮਐਲਏ ਬਣਿਆ, ਕਿਉਂਕਿ ਜਿਹੜੇ ਗਰੀਬ ਲੋਕ ਆ, ਦਲਿਤ ਲੋਕ ਆ, ਜਿਹਨੂੰ ਅਸੀਂ ਕਹਿੰਦੇ ਆ, ਪਛੜਿਆ ਹੋਇਆ ਜਿਹੜਾ ਸਮਾਜ ਆ, ਜੇ ਉਹਨੂੰ ਬਰਾਬਰਤਾ ਲੈ ਕੇ ਬਰਾਬਰ ਖੜਨ ਦਾ ਹੱਕ ਲੈ ਕੇ ਦਿੱਤਾ ਤਾਂ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਲੈ ਕੇ ਦਿੱਤਾ, ਜਿਹਦੀ ਬਦੌਲਤ ਅੱਜ ਜੱਗਾ ਹਿੱਸੋਵਾਲ ਤੁਹਾਡੇ ਕੋਲੇ ਆ ਕੇ ਆਪਦਾ ਬਰਾਬਰ ਹੱਕ ਲੈਣ ਲਈ ਇਲੈਕਸ਼ਨ ਵੀ ਲੜਿਆ। ਪਹਿਲਾਂ ਵੀ ਰਾਏਕੋਟ ਤੋਂ ਜੇ ਮੈਂ ਐਮਐਲਏ ਬਣਿਆ, ਵਿਧਾਨ ਸਭਾ 'ਚ ਗਿਆ ਤਾਂ ਭੀਮ ਰਾਓ ਅੰਬੇਦਕਰ ਦੀ ਖਾਤਰ ਗਿਆ। ਇਹਨਾਂ ਨੇ ਸਾਨੂੰ ਇਹ ਜਿਹੜਾ ਸੰਵਿਧਾਨ ਦਿੱਤਾ, ਉਹਦੀ ਬਦੌਲਤ ਅਸੀਂ ਗਏ ਆ। ਜਦੋਂ ਮੈਂ ਵਿਧਾਨ ਸਭਾ ਦੇ ਵਿੱਚ ਹਲਕਾ ਰਾਏਕੋਟ ਦੀ ਨੁਮਾਇੰਦਗੀ ਕਰ ਰਿਹਾ ਸੀ ਤਾਂ ਉੱਥੇ ਸਾਨੂੰ ਜਿਹੜਾ ਟਾਈਮ ਦਿੱਤਾ ਜਾਂਦਾ, ਉਹਦੇ ਵਿੱਚ ਮੇਰਾ ਔਨ ਰਿਕਾਰਡ ਵਿਧਾਨ ਸਭਾ 'ਚ ਪਿਆ ਕਿ ਉਸ ਦਿਨ ਅਸੀਂ ਦਲਿਤ ਸਮਾਜ ਤੇ ਬੋਲਣਾ ਸੀ, ਐਸਸੀ ਕਮਿਊਨਿਟੀ ਤੇ। ਬੋਲਦੇ ਬੋਲਦੇ ਉੱਥੇ ਜਿਹੜੇ ਆਹ, ਮੈਂ ਹੁਣ ਉਹਦਾ ਨਾਂ ਨਹੀਂ ਲੈਣਾ, ਉੱਥੇ ਫੜ੍ਹਾਂ ਮਾਰ ਰਹੇ ਸੀ, ਇਹ ਕੋਈ ਸੀਐਮ ਦੀ ਪ੍ਰੋੜਤਾ ਕਰ ਰਿਹਾ ਸੀ, ਕੋਈ ਪਾਰਟੀ ਦੀ ਪ੍ਰੋੜਤਾ ਕਰ ਰਿਹਾ ਸੀ। ਤਾਂ ਜੱਗਾ ਹਿੱਸੋਵਾਲ ਨੇ ਔਨ ਰਿਕਾਰਡ ਵਿਧਾਨ ਸਭਾ 'ਚ ਕਿਹਾ ਵੀ ਜੇ ਅੱਜ ਅਸੀਂ ਇੱਥੇ ਖੜੇ ਆ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਦੀ ਇਹਨਾਂ ਦੀ ਬਦੌਲਤ ਖੜੇ ਆ।
ਅੰਬੇਦਕਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅੰਬੇਦਕਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਜਿਨ੍ਹਾਂ ਨੇ ਸਾਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਲੈ ਕੇ ਦਿੱਤਾ। ਨਹੀਂ ਤਾਂ ਤੁਹਾਨੂੰ ਪਤਾ ਜਿਹੜੇ ਪੁਰਾਣੇ ਹਾਲਾਤ ਸੀ, ਪੁਰਾਣੇ ਸਮਾਂ ਦੇ ਵਿੱਚ ਕਿੰਨੀ ਆਪਸ ਵਿੱਚ ਫਰਕ, ਆਪਸ ਵਿੱਚ ਛੂਤ ਛਾਤ ਭੇਦਭਾਵ ਸੀ। ਤੇ ਮੈਂ ਉੱਥੇ ਬੋਲਿਆ ਵੀ ਆਪਾਂ ਕਿੰਨੇ ਪਰਸੈਂਟ ਇੱਥੇ ਵਿਧਾਨ ਸਭਾ ਦੇ ਵਿੱਚ ਐਮਐਲਏ ਜਿੱਤ ਕੇ ਆਉਨੇ ਆ, ਪਰ ਅੱਜ ਤੱਕ ਕਿਸੇ ਨੇ ਸਵਾਲ ਨਹੀਂ ਕੀਤਾ ਕਿ ਜਿਹੜੀ ਇਹ ਪਵਿੱਤਰ ਸਥਾਨ ਵਿਧਾਨ ਸਭਾ ਚੰਡੀਗੜ੍ਹ, ਇਹਦੇ ਵਿੱਚ ਸਾਡੇ ਡਾਕਟਰ ਅੰਬੇਦਕਰ ਦੀ ਫੋਟੋ ਲੱਗਣੀ ਚਾਹੀਦੀ ਹੈ, ਜਿਹਨੇ ਸਾਨੂੰ ਇਹ ਹੱਕ ਲੈ ਕੇ ਦਿੱਤਾ, ਜਿਹਦੀ ਬਦੌਲਤ ਦੂਏ ਦਿਨ ਮਨਪ੍ਰੀਤ ਬਾਦਲ ਉਦੋਂ ਐਫਐਮ ਸੀ, ਉਹਨੇ ਇੱਕ ਮਤਾ ਪਾਸ ਕਰਕੇ ਇੱਕ ਮਿਊਜ਼ੀਅਮ ਬਣਾਉਣ ਦਾ ਪ੍ਰੋਜੈਕਟ ਦਿੱਤਾ। ਅੱਜ ਜਿਹੜੀ ਸਰਕਾਰ ਇੱਥੇ ਪੰਜਾਬ ਦੇ ਵਿੱਚ ਗੁੰਗੇ ਬੋਲਿਆਂ ਦੀ ਸਰਕਾਰ, ਜਿਹੜੇ ਬਾਨਵੇਂ ਬੰਧੂਏ ਇਹਨਾਂ ਦੇ, ਜਿਹੜੇ ਮਜ਼ਦੂਰ ਬੰਧੂਏ ਜਿਹਨੂੰ ਕਹਿੰਦੇ ਆ, ਉਹਨਾਂ ਦੀ ਸਰਕਾਰ, ਲੁੱਟ ਖਸੁੱਟ ਵਾਲੀ ਸਰਕਾਰ, ਭ੍ਰਿਸ਼ਟਾਚਾਰ ਜਿਹੜੀ ਆਪ ਦੀ ਸਰਕਾਰ ਆ, ਇਹ ਜਿਹੜੀ ਅੱਜ ਆ ਜਿਹੜੇ ਬੂਟੇ ਕੀ ਬੂਟੇ ਆ ਨਰਸਰੀ ਵਾਲੀ ਨਰਸਰੀ ਆ, ਨਰਸਰੀਆਂ ਤੋਂ ਬੂਟੇ ਚੱਕਣ ਵਾਲੀ ਸਰਕਾਰ ਆ ਜਿਹੜੀ, ਜੇ ਅੱਜ ਇਹਨਾਂ ਦੇ ਜਿਹੜੇ ਦਫ਼ਤਰਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜੇ ਫੋਟੋ ਲਾਈ ਆ ਤਾਂ ਉਸ ਦਾ ਸਿੱਟਾ ਜਿਹੜਾ ਸੀ ਬੋਲ ਕੇ ਆਇਆ, ਜੱਗਾ ਹਿੱਸੋਵਾਲ ਬੋਲ ਕੇ ਆਇਆ। ਇਸ ਕਰਕੇ ਭਰਾਵੋ, ਸਾਨੂੰ ਜਿਹੜੇ ਹੱਕ ਆ, ਹਕੂਕ ਆ, ਜਿਹੜੇ ਇੱਥੇ ਦਿੱਤੇ ਆ, ਉਹ ਸਾਨੂੰ ਡਾਕਟਰ ਅੰਬੇਦਕਰ ਨੇ ਲੈ ਕੇ ਦਿੱਤੇ ਆ, ਜਿਹੜੇ ਜਿਹਦੀ ਅਸੀਂ ਕੋਈ ਇਹਨਾਂ ਦੇ ਸ਼ਾਨ ਦੇ ਖਿਲਾਫ ਜੇ ਕੋਈ ਬੋਲੂ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਸਾਨੂੰ ਜਾਨ ਦੇਣੀ ਪੈ ਜਾਵੇ। ਇਸ ਕਰਕੇ ਇਸ ਕਰਕੇ ਅਸੀਂ ਅੱਜ ਜਗਰਾਉਂ ਦੇ ਵਿੱਚ ਦਿੱਤੇ ਹੋਏ ਪ੍ਰੋਗਰਾਮ ਦੇ ਮੁਤਾਬਕ ਇਹ ਰੋਸ ਪ੍ਰਦਰਸ਼ਨ ਕਰ ਰਹੇ ਆ। ਤੇ ਮੈਂ ਸਾਰਿਆਂ ਨੂੰ, ਜਿੰਨੇ ਮੇਰੇ ਭਰਾ ਇੱਥੇ ਆਏ ਆ, ਸਾਰਿਆਂ ਦਾ ਰਿਣੀ ਆ, ਧੰਨਵਾਦ ਕਰਦਾ ਕਿ ਆਪਾਂ ਜਿਹੜਾ ਕੱਲਾ ਕੱਲਾ ਕਦਮ ਅੱਜ ਜਿਹੜਾ ਲੇਖੇ ਡਾਕਟਰ ਅੰਬੇਦਕਰ ਦੇ ਲਾਉਣਾ। ਤੇ ਇੱਕ ਗੱਲ ਮੈਂ ਅੱਜ ਜਿਹੜੇ ਮੋਦੀ ਭ੍ਰਿਸ਼ਟਾਚਾਰ ਜਿਹੜੀ ਦੇਸ਼ ਨੂੰ ਵੇਚਣ ਵਾਲੀ ਸਰਕਾਰ ਆ, ਇਹਦੇ ਵਜ਼ੀਰਾਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਜਿਨ੍ਹਾਂ ਦੇ ਸਿਰ ਤੇ ਹੁਣ ਮੈਂ ਕਹਿਣਾ ਨਹੀਂ, ਉਹ ਚਲੋ ਪਤਾ ਨਹੀਂ ਦੂਜੇ ਪਾਸੇ ਨੂੰ ਲੈ ਜਾਂਦੇ ਆ ਇਹ। ਮੈਂ ਇਹਨੂੰ ਵਜ਼ੀਰ ਨੂੰ ਵੀ ਕਹਿਣਾ ਚਾਹੁੰਦਾ, ਅਮਿਤ ਸ਼ਾਹ ਨੂੰ ਵੀ, ਅਮਿਤ ਸ਼ਾਹ, ਜੇ ਅੱਜ ਤੂੰ ਵੀ ਦੇਸ਼ ਦਾ ਗ੍ਰਹਿ ਮੰਤਰੀ ਬਣਿਆ ਤਾਂ ਡਾਕਟਰ ਅੰਬੇਦਕਰ ਦੀ ਬਦੌਲਤ ਬਣਿਆ, ਜਿਹਨੇ ਤੈਨੂੰ ਵੀ ਹੱਕ ਦਿੱਤਾ, ਤੇ ਤੂੰ ਬੇਸ਼ਰਮ ਬੰਦਾ, ਜਿਹਨੇ ਤੈਨੂੰ ਹੱਕ ਲੈ ਕੇ ਦਿੱਤਾ, ਤੂੰ ਉਹਦੇ ਖਿਲਾਫ ਬੋਲਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਆ।